ਵਾਲ ਵਾਲਾ ਬਹੁਤ ਨਹੀਂ ਬਹੁਤ ਦੇਖ ਲਾਇਆ ਉੱਡੀ ਚਲਾਇਆ ਆ ਨੀਚੇ ਵਗੇ ਤੂੰ ਤੇ ਪੂਰੇ ਕੋਈ ਨਹੀਂ ਇਹ ਚੁਣ ਕੇ ਦੇਖ ਲੈਂਦਾ ਤੁਸੀਂ ਵੀ ਇਸ ਕਰਦੇ ਹੋ ਆਵਾਜ਼ ਜਿਹੜਾ ਆ ਨੀ ਵੀ ਕਰਦੇ ਵਿੱਚ ਅੱਜ ਪਟਿਆਲਾ ਤੋਂ ਇਧਰ ਆ ਗਏ। ਰੀਜੀ ਸਟਾਰਟ। ਹਾਂਜੀ। ਚਲੋ ਜੀ ਉਸ ਤੋਂ ਬਾਅਦ ਫਿਰ ਆਪਾਂ ਬਾਈਟ ਦਾ ਕਰ ਲਓ ਪਹਿਲਾਂ ਇੱਕ ਵਾਰੀ ਫੋਟੋ ਕਰ ਲਓ ਵੀਡੀਓ ਬਾਅਦ ਵਿੱਚ ਕਰ ਲਵਾਂਗੇ ਜੀ ਜਿੰਨਾ ਮੈਂ ਪੀਸੀ ਕਰਦਾ ਕੋਈ ਸੋਚਾ ਹੈ ਫੈਲ 2012 ਬਾਅਦ ਨਾਲ ਬਿਜੂਰ ਕਰ ਲਓ ਜਾਨੀ ਬਹੁਤ ਪੁਰਾਣਾ ਬਹੁਤ ਪੁਰਾਣਾ ਹੈ ਹਾਂ ਕੋਈ ਗੱਲ ਨਹੀਂ ਕੋਈ ਦਿੱਕਤ ਨਹੀਂ ਲੱਗਦਾ ਮਾਨਯੋਗ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਡੀਜੀਪੀ ਪੰਜਾਬ ਇਹਨਾਂ ਦੀਆਂ ਡਾਇਰੈਕਸ਼ਨਸ ਤੇ ਆਪਣੇ ਡੀਏਜੀ ਰੇਂਜ ਮਟਾਲਾ ਰੇਂਜ ਤੇ ਜਿਹੜੀਆਂ ਸਾਡੇ ਦਿਸ਼ਾ ਨਿਰਦੇਸ਼ ਨੇ ਉਹਨਾਂ ਤੇ ਐਕਟ ਕਰਦੇ ਹੋਏ ਸੀਆਈਏ ਦੀ ਟੀਮ ਨੇ ਅੰਡਰ ਦਾ ਸੁਪਰਵੀਜ਼ਨ ਆਫ ਵੈਬ ਆਫ ਤੇ ਯੋਗੇਸ਼ ਜਿਹੜੇ ਸਾਡੇ ਐਸਪੀਜ਼ ਨੇ ਦੋਨੋਂ ਇਨਾਂ ਦੇ ਸੁਪਰਵੀਜ਼ਨ ਦੇ ਅੰਡਰ ਇਹਨਾਂ ਨੇ ਚੰਗਾ ਕੰਮ ਕੀਤਾ ਤਿੰਨ ਅਲੱਗ-ਅਲੱਗ ਕੇਸਿਸ ਦਰਜ ਹੋਏ ਨੇ ਜਿਨ੍ਹਾਂ ਚੋਂ ਦੋ ਅਨਾਜ ਮੰਡੀ ਚ ਪਰਚੇ ਦਰਜ ਹੋਏ ਐ ਮੁਕੱਦਮਾ ਨੰਬਰ 19 ਤੇ ਮੁਕੱਦਮਾ ਨੰਬਰ 20 ਤੇ ਇੱਕ ਮੁਕੱਦਮਾ ਜਿਹੜਾ ਉਸ ਨੌਰ ਥਾਣੇ ਦਰਜ ਹੋਇਆ ਜਿਹੜਾ ਕਿ ਐਫ ਆਈ ਆਰ ਨੰਬਰ 14 ਟੋਟਲ ਤਿੰਨ ਇਹਦੇ ਚ ਪਰਚੇ ਦਰਜ ਨੇ ਤੇ ਪੰਜ ਅਸਲੇ ਬਰਾਮਦ ਹੋਏ ਨੇ ਜਿਹੜੇ ਅਨਾਜ ਮੰਡੀ ਚ ਦੋ ਪਰਚੇ ਦਰਜ ਹੋਏ ਨੇ ਦੋਨਾਂ ਚ ਦੋ-ਦੋ 32 ਬੋਰ ਦੇ ਵੈਪਨ ਰਿਕਵਰ ਹੋਏ ਤੇ ਲਾਈਵ ਗਰਾਊਂਡਰੀ ਰਿਕਵਰ ਹੋਏ ਨੇ ਜਿਹੜਾ ਸਨੌਰ ਚ ਪਰਚਾ ਦਰਜ ਹੋਇਆ ਉਹਦੇ ਵਿੱਚ ਇੱਕ 315 ਬੋਲ ਦਾ ਤੇ ਤਿੰਨ ਜ਼ਿੰਦਾ ਰੋਂਦ ਬਰਾਮਦ ਹੋਈ। ਕਮਿੰਗ ਟੂ 19 ਨੰਬਰ ਮੁਕਦਮਾ ਜਿਹੜਾ ਅਨਾਜ ਮੰਡੀ ਦਾ ਪਰਚਾ ਦਰਜ ਹੈ। ਉਹਦੇ ਚ ਕੁਲਵਿੰਦਰ ਸਿੰਘ ਮੋਫਰ ਨੂੰ ਅਰੈਸਟ ਕੀਤਾ ਗਿਆ। ਇਹਦੇ ਕੋਲੋਂ 2 32 ਬੋਲ ਦੇ ਪਿਸਤਲ ਰਿਕਵਰ ਹੋਏ ਨੇ ਤੇ ਨਾਲ ਲਾਈਵ ਬਰਾਊਂਡਰ ਰਿਕਵਰ ਹੋਏ ਨੇ। ਤੇ 20 ਨੰਬਰ ਮੁਕਦਮਾ ਮੰਡੀ ਦਾ। ਉਹਦੇ ਵਿੱਚ ਦਿਲਦਾਰ ਨੂੰ ਅਰੈਸਟ ਕੀਤਾ ਗਿਆ ਜੀ 69/24 ਐਫ ਆਈ ਆਰ ਹੈ ਬਨੂਰ ਥਾਣੇ ਦੀ। ਟੋਲ ਪਲਾਜ਼ੇ ਤੇ ਸੱਜਾ ਦਾ 86 ਕਟਲਾਣਾ ਹਮਲਾ ਕੀਤਾ ਸੀ ਇਹਨੇ। ਉਹਦੇ ਚ ਵਾਂਟਡ ਸੀਗਾ ਪਿਛਲੇ 1 ਸਾਲ ਤੋਂ ਆਲਮੋਸਟ ਉਹਦੇ ਚ ਇਹਨੂੰ ਅਰੈਸਟ ਕੀਤਾ ਗਿਆ ਦੋ ਇਹਦੇ ਕੋਲੋਂ ਵੈਪਨ ਰਿਕਵਰ ਹੋਏ ਨੇ ਤੇ ਤੀਜਾ ਜਿਹੜਾ ਪਰਚਾ ਸਨੌਰ ਥਾਣੇ ਦਾ ਉਹਦੇ ਚ ਮਨਿੰਦਰ ਸਿੰਘ ਔਰ ਫਲੱਡੂ ਨੂੰ ਅਰੈਸਟ ਕੀਤਾ ਗਿਆ 315 ਬੋਰ ਦਾ ਵੈਪਨ ਇਹਦੇ ਕੋਲੋਂ ਰਿਕਵਰ ਹੋਇਆ ਇਹਨਾਂ ਦੀ ਪੁਚਕੈਸ ਜਾਰੀ ਹੈ ਇਹਨਾਂ ਨੂੰ ਕੋਪੇਸ਼ ਕੀਤਾ ਜਾਊਗਾ ਰਿਮਾਂਡ ਲੈ ਕੇ ਕਲੀਅਰ ਕੀਤਾ ਜਾਊਗਾ ਵੈਪਨ ਕਿੱਥੋਂ ਆਏ ਸੀ ਕਿਸ ਪਰਪਸ ਲਈ ਇਹਨਾਂ ਨੇ ਮੰਗਾਏ ਨੇ ਤੇ ਇਹਨਾਂ ਦਾ ਕੀ ਅੱਗੇ ਇਰਾਦਾ ਸੀਗਾ ਕੀ ਇਹਨਾਂ ਦੇ ਟਾਰਗੇਟ ਸੀਗੇ ਅਜੇ ਤੱਕ ਜਿਹੜੀ ਤਫਤੀਸ਼ ਚ ਆਇਆ ਕੁਲਵਿੰਦਰ ਸਿੰਘ ਮੁਫਰ ਜਿਹੜਾ ਹੈ ਇਹ ਲੜਾਈਆਂ ਵਗੈਰਾ ਚ ਜਾਂਦਾ ਸੀ ਇਹਦੇ ਤੇ ਪਹਿਲਾਂ ਵੀ ਪਰਚੇ ਦਰਜ ਨੇ ਜਿਹੜਾ ਦਿਲਦਾਰ ਖਾਨ ਹੈ ਇਹਦੇ ਤੇ ਵੀ ਤਿੰਨ ਪਰਚੇ ਦਰਜ ਨੇ ਇੱਕ ਜਿਹੜਾ ਮੈਂ ਤੁਹਾਨੂੰ ਦੱਸਿਆ ਬਨੂੜ ਥਾਣੇ ਵਾਲਾ ਇਸ ਤੋਂ ਇਲਾਵਾ ਚੰਡੀਗੜ੍ਹ ਤੇ ਦੋ ਪਰਚੇ ਦਰਜ ਨੇ ਜਿੰਨਾਂ ਵਿੱਚ سزا ਜਾਪਦਾ ਜਿਹੜਾ ਮਨਿੰਦਰ ਸਿੰਘ ਉਹ ਲੱਡੂ ਇਹਦਾ ਰਿਕਾਰਡ ਕਲੀਨ ਹੈ ਬਟ ਸਟੇ ਇਨਫੋਰਮੇਸ਼ਨ ਦੇ ਮੁਤਾਬਕ ਇਹ ਵੀ ਛੋਟੀਆਂ ਮੋਟੀਆਂ ਲੜਾਈਆਂ ਚ ਜਾਂਦਾ ਰਿਹਾ ਤੇ ਜਿਹੜਾ ਥਰਡ ਹੈ ਕੁਲਵਿੰਦਰ ਮੋਫਰ ਇਹਦੇ ਤੇ ਵੀ ਤਿੰਨ ਫਰਚੇ ਕਰ ਸੀ ਸੋ ਇਹਨਾਂ ਤਿੰਨਾਂ ਦੀ ਅਰੇਸਟ ਨਾਲ ਕੋਈ ਜਿਹੜੀ ਵਾਰਦਾਤ ਹੈ ਵੈਪਨਸ ਨਾਲ ਕਰਨ ਦੀ ਇਹਨਾਂ ਦੀ ਕੋਸ਼ਿਸ਼ ਸੀਗੀ ਉਹਨੂੰ ਅਵਰਟ ਕੀਤਾ ਗਿਆ ਉਹਨੂੰ ਰੋਕਿਆ ਗਿਆ ਸਰ ਇਹਨਾਂ ਗੈਂਗਸਟਰ ਨਾਲ ਵੀ ਕੋਈ ਤਾਲੁਕਤ ਨੇ ਗੈਂਗਸਟਰਸ ਨਾਲ ਹੈਗੇ ਆ ਬਟ ਕਿਹੜੇ ਗੈਂਗ ਨਾਲ ਇਨਵੋਲਡ ਨੇ ਉਹ ਹਜੇ ਤਫਤੀਸ਼ ਦਾ 파ਟ ਹੈ ਉਹ ਚੈੱਕ ਕਰ ਰਹੇ ਨੇ ਤਾਂ ਜਾਣਕਾਰੀ ਕਿਸ ਤਰੀਕੇ ਨਾਲ ਮੇਜ ਇਨਵੈਸਟੀਗੇਸ਼ਨ ਕਿਵੇਂ ਹੋ ਰਹੀ ਸੀ ਇਹ ਸੀਆਈਏ ਪਟਿਆਲਾ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਹਦੇ ਬੰਦਿਆ ਕੋਲ ਵੈਪਨ ਹੈ ਅਲੱਗ ਤਿੰਨ ਤਿੰਨ ਅਲੱਗ ਤਿੰਨ ਇਨਫੋਰਮੇਸ਼ਨਸ ਆਈਆਂ ਸੀ ਸੋ ਉਹਨਾਂ ਦੇ ਐਕਟ ਕਰਦੇ ਹੋਏ ਜਦੋਂ ਰੇਟ ਕੀਤੀ ਤੇ ਉਸ ਰੇਟ ਵਿੱਚ ਸਾਰੀ ਰਿਕਵਰੀ ਹੋਈ। ਸਰ ਲਾਰੈਂਸ ਬੁਸ਼ਨੋਈ ਦਾ ਨਾਮ ਮੜੇ ਲਾਰੈਂਸ ਬੁਸ਼ਨੋਈ ਦਾ ਦੀਪਕ ਜਿਹੜਾ ਲਾਰੈਂਸ ਬੁਸ਼ਨੋਈ ਦਾ ਫਰਜ਼ੀ ਕਿਹਾ ਜਾ ਰਿਹਾ ਹੈ। ਦੇਖੋ ਜਿਹੜਾ ਹਜੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਹੈ ਇਹ ਹੈਗਾ ਕਿ ਇਹਦੀ ਐਫੀਲੀਏਸ਼ਨ ਲਾਰੈਂਸ ਨਾਲ ਪੁਰਾਣੀ ਰਹੀ ਹੈ। ਬਟ ਕਿਉਂਕਿ ਹੁਣ ਲਾਰੈਂਸ ਕਾਫੀ ਢੇਰ ਤੋਂ ਅੰਦਰ ਹੈ ਜੇਲ੍ਹ 'ਚ ਸੋ ਹੁਣ ਐਫੀਲੀਏਸ਼ਨ ਐਗਜ਼ਿਸਟ ਕਰਦੀ ਹੈ ਕਿ ਨਹੀਂ ਕਰਦੀ ਉਹ ਚੈੱਕ ਕਰਨਾ ਜੋ ਬਾਕੀ। ਪਿਛਲੇ ਜਿਹੜੇ